ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਰਕਾਰ ਬਣਾਉਣਗੇ।
ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਸਰਦਾਰ ਸੁਖਬੀਰ ਸਿੰਘ ਜੀ ਪ੍ਰਧਾਨ ਦੇ ਬਣਨ ਤੇ ਸਾਰ ਸਾਰੇ ਅਕਾਲੀ ਦਲ 'ਚ ਪੂਰਾ ਜੋਸ਼ ਭਰ ਗਿਆ।
ਦੇਖੋ ਜੀ, ਪੁਰਾਣਾ ਅਕਾਲੀ ਦਲ ਸੀਗਾ, ਉਹ ਪਿੰਡਾਂ ਦੇ ਵਿੱਚ ਪੈਦਾ ਹੋਇਆ ਸੀ, ਪਿੰਡਾਂ ਦੇ ਵਿੱਚ ਹੀ ਉਹ ਵਿਚਰਦਾ ਰਹਿੰਦਾ ਸੀ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਰਕਾਰ ਬਣਾ ਸਕਦੇ ਨੇ, ਇਹੀ ਸਰਕਾਰ ਚਲਾ ਸਕਦੇ ਨੇ।
ਇਲਾਕੇ ਦਾ ਪਹਿਲਾਂ ਨਾਲੋਂ ਵੀ ਵੱਧ ਵਿਕਾਸ ਕਰਨਗੇ, ਗਰੀਬਾਂ ਤੇ ਕਿਸਾਨਾਂ ਦੇ, ਮਜ਼ਦੂਰਾਂ ਦੀ ਪਹਿਲਾਂ ਵੀ ਉਹਨਾਂ ਨੇ ਮਦਦ ਕੀਤੀ ਆ।
ਜੋ ਤਰੱਕੀ ਅਕਾਲੀ ਦਲ ਸਰਕਾਰਾਂ ਵੇਲੇ ਹੋਈ ਹੈ, ਉਹ ਵਿਕਾਸ ਉਹਨਾਂ ਸਰਕਾਰਾਂ ਨੇ ਹੀ ਕੀਤਾ ਹੈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S news channel. ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਮੁੜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਮੁੜ ਪ੍ਰਧਾਨ ਬਣਨ ਦੀ ਖੁਸ਼ੀ ਵਿੱਚ ਵਿਧਾਨ ਸਭਾ ਹਲਕਾ ਧੂਰੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਸਮੂਹ ਵਰਕਰਾਂ ਵੱਲੋਂ ਰਣਜੀਤ ਸਿੰਘ ਰੰਧਾਵਾ ਕਾਤਰੋਂ ਦੀ ਅਗਵਾਈ ਹੇਠ ਲੱਡੂ ਵੰਡੇ ਗਏ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹੱਕ ਵਿੱਚ ਨਾਅਰੇ ਲਗਾਏ। ਆਓ ਦੇਖਦੇ ਹਾਂ ਪੂਰੀ ਖਬਰ D D S news ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਜੀ ਆਪਣਾ?
Sardar Ranjit Singh ji Randhawa, ex chairman market committee Sherpur.
Randhawa ਸਾਹਿਬ, ਅੱਜ ਲੱਡੂ ਵੰਡੇ ਜਾ ਰਹੇ, ਕਿਸ ਖੁਸ਼ੀ 'ਚ ਵੰਡੇ ਜਾ ਰਹੇ ਨੇ?
ਇਹ ਸਾਨੂੰ ਸ- ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤੀਜੀ ਵਾਰ ਆਪਣੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਨ ਤੇ ਅਸੀਂ ਸਾਰੇ ਹੀ ਪੰਜਾਬੀਆਂ ਨੂੰ ਵਧਾਈ ਵੀ ਦਿੰਦੇ ਹਾਂ ਔਰ ਖੁਸ਼ੀ ਦੀ ਇਹ ਲੱਡੂ ਵੰਡੇ ਨੇ।
ਕੀ ਲੱਗਦਾ ਸੁਖਬੀਰ ਪ੍ਰਧਾਨ ਦੇ ਬਣਨ ਤੇ ਵੀ ਅਕਾਲੀ ਦਲ ਹੋਊਗਾ, ਕੀ ਹੋਊਗਾ ਜੀ?
ਸਰਦਾਰ ਸੁਖਬੀਰ ਸਿੰਘ ਜੀ ਪ੍ਰਧਾਨ ਦੇ ਬਣਨ ਤੇ ਸਾਰ ਸਾਰੇ ਅਕਾਲੀ ਦਲ 'ਚ ਪੂਰਾ ਜੋਸ਼ ਭਰ ਗਿਆ। ਉੱਥੇ ਜਾ ਕੇ ਦੇਖੋ, ਕੱਲੇ ਕੱਲੇ ਵਰਕਰ 'ਚ ਜਾਨ ਪੈ ਗਈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਰਕਾਰ ਬਣਾ ਸਕਦੇ ਨੇ, ਇਹੀ ਸਰਕਾਰ ਚਲਾ ਸਕਦੇ ਨੇ, ਕਿਉਂਕਿ ਪਹਿਲਾਂ ਪਿੱਛੇ ਵੀ ਆਪਾਂ ਦੇਖਦੇ ਹਾਂ ਦਸ ਸਾਲਾਂ 'ਚ ਦੇਖੋ, ਇਹ ਮੁੱਖ ਮੰਤਰੀ ਵੀ ਨਹੀਂ ਸੀ, ਡਿਪਟੀ ਸੀਐਮ ਸੀ, ਬਹੁਤ ਜ਼ਿਆਦਾ ਕੰਮ ਕਰੇ ਨੇ। ਜਿੰਨੇ ਵੀ ਪੰਜਾਬ 'ਚ ਕੰਮ ਹੋਏ ਨੇ, ਸਰਦਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਰਹਿਨੁਮਾਈ ਹੇਠ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕ- ਵਿੱਚ ਹੀ ਹੋਏ ਨੇ ਸਾਰੇ ਕੰਮ।
ਆਮ ਆਦਮੀ ਪਾਰਟੀ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ?
ਆਮ ਆਦਮੀ ਪਾਰਟੀ ਦਾ ਤਾਂ ਜੀ ਜ਼ੀਰੋ ਤੇ ਨੰਬਰ ਆਉਂਦਾ ਇਹਨਾਂ ਦਾ। ਕੋਈ ਇੱਕ ਦੂਜੇ ਦਾ ਇਹਨਾਂ ਦੀ ਸਹਿਮਤੀ ਨਹੀਂ ਹੈਗੀ, ਕੋਈ ਕਿੱਧਰ ਬਿਆਨ ਦੇਈ ਜਾਂਦਾ, ਕੋਈ ਕਿੱਧਰ ਦੇਈ ਜਾਂਦਾ। ਬਾਕੀ ਤੁਹਾਨੂੰ ਪਤਾ ਹੀ ਹੈ, ਦੇਖ ਲਓ ਕਿਵੇਂ ਗੁੰਡਾ ਰਾਜ ਚੱਲ ਪਿਆ ਆਪਣੇ। ਕੋਈ ਕੋਈ ਤਕਨੀਕ ਨਾਲ ਸਰਕਾਰ ਚਲਾਈ ਨਹੀਂ ਜਾ ਰਹੀ। ਦੇਖ ਲਓ, ਆਪਣੇ ਜੈ ਜਵਾਨ ਜੈ ਕਿਸਾਨ ਦਾ ਆਪਾਂ ਨਾਅਰਾ ਲਾਉਂਦੇ ਹੁੰਦੇ, ਹੁਣ ਦੇਖੋ ਇਹਨਾਂ ਨੇ ਜਵਾਨ ਵੀ ਕੁੱਟਤੇ ਸਾਡੇ, ਸਾਡੇ ਕਿਸਾਨ ਵੀ ਕੁੱਟਤੇ। ਇਸ ਕਰਕੇ ਇਹ ਨਾਕਾਮ ਸਰਕਾਰ ਸਾਬਤ ਹੋਈ ਹੈ।
ਵਿਰੋਧੀ ਵਿਰੋਧੀ ਧਿਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਵੀ ਇਹਨੂੰ ਪ੍ਰਧਾਨ ਨਹੀਂ ਮੰਨਦੇ?
ਵਿਰੋਧੀ ਧਿਰਾਂ ਨੂੰ ਬੇਨਤੀ ਕਰਦੇ ਹਾਂ ਜੀ ਵੀ ਉਹ ਨਾਲ ਹੀ ਰਹੇ ਨੇ, ਉਹਨਾਂ ਨੂੰ ਸਾਰਾ ਪਤਾ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਰੇ ਵੀ ਇਹ ਕਾਬਲ ਨੇ। ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੀ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ ਹੀ ਆ ਕੇ ਕੰਮ ਕਰਨ।
ਕੀ ਨਾਮ ਪ੍ਰਧਾਨ ਜੀ?
ਹਾਂਜੀ, ਮੇਰਾ ਨਾਮ ਗੁਰਦਿਆਲ ਸਿੰਘ ਕਾਂਜਲਾ।
ਤੁਸੀਂ ਕਾਫੀ ਟਾਈਮ ਤੋਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਹੋ। ਅੱਜ ਦੇ ਅਕਾਲੀ ਦਲ ਤੇ ਪੁਰਾਣੇ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਪੁਰਾਣਾ ਅਕਾਲੀ ਦਲ ਸੀਗਾ, ਉਹ ਪਿੰਡਾਂ ਦੇ ਵਿੱਚ ਪੈਦਾ ਹੋਇਆ ਸੀ, ਪਿੰਡਾਂ ਦੇ ਵਿੱਚ ਹੀ ਉਹ ਵਿਚਰਦਾ ਰਹਿੰਦਾ ਸੀ। ਜੋ ਤਰੱਕੀ ਅਕਾਲੀ ਦਲ ਸਰਕਾਰਾਂ ਵੇਲੇ ਹੋਈ ਹੈ, ਉਹ ਵਿਕਾਸ ਉਹਨਾਂ ਸਰਕਾਰਾਂ ਨੇ ਹੀ ਕੀਤਾ ਜਿਹੜਾ ਪੁਰਾਣੇ ਅਕਾਲੀ ਦਲ ਸੀਗਾ। ਜਿਹੜਾ ਹੁਣ ਨਵਾਂ ਅਕਾਲੀ ਦਲ ਇੱਕ ਹੋਰ ਪੈਦਾ ਹੋਣ ਜਾ ਰਿਹਾ, ਸਾਨੂੰ ਇਸ ਅਕਾਲੀ ਦਲ ਦੇ ਉੱਤੇ ਕੋਈ ਯਕੀਨ ਨਹੀਂ, ਕੋਈ ਭਰੋਸਾ ਨਹੀਂ ਹੈ ਕਿ ਕਿ ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ ਕਿਸੇ ਸਮੇਂ ਬਾਂਹ ਫੜੂਗਾ। ਸਰਦਾਰ ਸੁਖਬੀਰ ਬਾਦਲ ਹੀ ਇੱਕੋ ਇੱਕ ਨੇਤਾ ਨੇ ਜੋ ਪੰਜਾਬ ਦੇ ਤਰੱਕੀ ਦੇ ਲਈ ਦਿਨ ਰਾਤ ਕੰਮ ਕਰਨਗੇ ਤੇ ਲੋਕਾਂ ਦੀ ਆਸ ਉਮੀਦ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੀ ਹੈ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੀ ਬਣਾਉਣਗੇ ਤੇ ਪੰਜਾਬ ਦਾ ਵਿਕਾਸ ਵੀ ਕਰਨਗੇ।
ਤੁਹਾਨੂੰ ਕੀ ਲੱਗਦਾ ਵੀ ਸਾਰੇ ਪਾਰਟੀਆਂ ਜਾਂ ਵਿਰੋਧੀ ਸੁਖਬੀਰ ਬਾਦਲ ਦਾ ਹੀ ਨਾਂ ਜਪ ਰਹੇ ਨੇ, ਇਹਨੂੰ ਕਿਵੇਂ ਦੇਖਦੇ ਹੋ?
ਕਿਉਂਕਿ ਸੁਖਬੀਰ ਬਾਦਲ ਉਹਨਾਂ ਨੂੰ ਵਿਰਸੇ ਦੇ ਵਿੱਚੋਂ ਰਾਜ ਕਰਨ ਦਾ ਤਜਰਬਾ ਮਿਲਿਆ। ਉਹਨਾਂ ਦੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਹੜੇ ਪੰਜਾਬ ਦੇ ਪੰਜ ਵਾਰ ਮੁੱਖ ਮੰਤਰੀ ਬਣੇ, ਉਹਨਾਂ ਨੇ ਸਾਰੀ ਜ਼ਿੰਦਗੀ ਆਪਣੀ ਪੰਜਾਬ ਦੇ ਲੋਕਾਂ ਦੀ ਸੇਵਾ ਵਿੱਚ ਲਗਾਈ ਆ ਤੇ ਲੋਕ ਉਹਨਾਂ ਨੂੰ ਬਹੁਤ ਪਿਆਰ ਕਰਦੇ ਸੀ। ਇੱਥੋਂ ਤੱਕ ਕਿ ਜੋ ਸਾਡੇ ਪਿੰਡਾਂ ਦੇ ਜਥੇਦਾਰ ਸੀ, ਉਹਨਾਂ ਨੂੰ ਹਰ ਸਮੇਂ ਆਪਣੇ ਕੋਲ ਬਿਠਾਉਂਦੇ ਸੀਗੇ, ਕੋਲ ਬਿਠਾ ਕੇ ਉਹਨਾਂ ਮਸਲਿਆਂ ਦਾ ਹੱਲ ਕਰਦੇ ਸੀ। ਤੇ ਨਾਲ ਹੀ ਜਦੋਂ ਪਿੰਡਾਂ ਦੇ ਵਿੱਚ ਉਹਨਾਂ ਨੇ ਸੰਗਤ ਦਰਸ਼ਨ ਕੀਤਾ ਤਾਂ ਸੰਗਤ ਦਰਸ਼ਨ ਦੇ ਦੌਰਾਨ ਉਹਨਾਂ ਨੇ ਜੋ ਗ੍ਰਾਂਟਾਂ ਪੰਜਾਬ ਦੇ ਵਿਕਾਸ ਲਈ ਵੰਡੀਆਂ, ਅੱਜ ਤੱਕ ਰਿਕਾਰਡ ਹੈ, ਉਹ ਨਾ ਕਿਸੇ ਤੋਂ ਵੰਡੀਆਂ ਜਾ ਸਕੀਆਂ ਨੇ ਤੇ ਨਾ ਹੀ ਕੋਈ ਹੋਰ ਸਰਕਾਰ ਆਉਣ ਵਾਲੀ ਵੰਡ ਸਕਦੀ ਹੈ। ਇਸ ਕਰਕੇ ਵਿਰੋਧੀ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਨਿਸ਼ਾਨਾ ਬਣਾ ਕੇ ਚੱਲਦੀਆਂ ਨੇ। ਜੇਕਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਦੁਬਾਰੇ ਸਰਕਾਰ ਬਣਾ ਜਾਂਦਾ ਤਾਂ ਦੁਨੀਆ ਦੀ ਕੋਈ ਤਾਕਤ ਨਹੀਂ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਹੀ ਆਉਣ ਸਮੇਂ ਵਿੱਚ ਲੰਮੇ ਸਮੇਂ ਤੱਕ ਰਾਜ ਕਰੇਗਾ।
ਕੀ ਨਾਮ ਪ੍ਰਧਾਨ ਜੀ?
ਆ ਜਾ ਇੱਧਰ ਮਗਲੇ ਪਾਸੇ ਖੜ ਜਾ, ਇੱਥੇ ਆ ਜਾਏਗਾ।
ਜਗਰੂਪ ਸਿੰਘ ਲੱਡਾ, ਸਰਕਲ ਪ੍ਰਧਾਨ ਧੂਰੀ।
ਅੱਜ ਲੱਡੂ ਵੰਡੇ ਗਏ ਨੇ, ਇਸ ਮੌਕੇ ਤੇ ਕੀ ਕਹੋਗੇ?
ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣਨ ਤੇ ਖੁਸ਼ੀ ਦੇ ਪ੍ਰਗਟ ਕਰਦੇ ਹੋਏ ਧੂਰੀ ਸਰਕਲ ਦੇ ਸਾਰੇ ਵਰਕਰਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ। ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਰਕਾਰ ਬਣਾਉਣਗੇ, ਇਲਾਕੇ ਦਾ ਪਹਿਲਾਂ ਨਾਲੋਂ ਵੀ ਵੱਧ ਵਿਕਾਸ ਕਰਨਗੇ। ਗਰੀਬਾਂ ਤੇ ਕਿਸਾਨਾਂ ਦੇ, ਮਜ਼ਦੂਰਾਂ ਦੀ ਪਹਿਲਾਂ ਵੀ ਉਹਨਾਂ ਨੇ ਮਦਦ ਕੀਤੀ ਆ, ਆਉਣ ਵਾਲੇ ਸਮੇਂ 'ਚ ਦਿਨ ਦੁੱਗਣੀ ਤਰੱਕੀ ਨਾਲ ਪੰਜਾਬ ਦਾ ਕੰਮ ਕਰਨਗੇ।
ਪਹਿਲਾਂ ਲ- ਇਹਨਾਂ ਨੇ ਦਸ ਸਾਲਾਂ ਲਈ ਰਾਜ ਭਰ ਲਿਆ, ਅੱਜ ਉਹੀ ਇਹਨਾਂ ਦੇ ਇਲਜ਼ਾਮ ਲੱਗ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਵਿਰੋਧੀ ਤਰ੍ਹਾਂ ਦਾ ਇਲਜ਼ਾਮ ਲਾਉਂਦੇ ਹੁੰਦੇ ਨੇ, ਪਰ ਲੋਕ ਅੱਜ ਉਹ ਦ- ਦਿਨਾਂ ਨੂੰ ਯਾਦ ਕਰਦੇ ਨੇ, ਕਿਸਾਨ ਯਾਦ ਕਰਦੇ ਨੇ। ਜੇ ਕਿਸਾਨੀ ਸੰਘਰਸ਼ ਹੋਏ ਤਾਂ ਬਾਦਲ ਸਾਹਿਬ ਪਹਿਲਾਂ ਆਪ ਉੱਥੇ ਚੱਲ ਕੇ ਜਾਂਦੇ ਵੀ ਦੱਸੋ ਕਿਸਾਨ ਸਾਹਿਬ, ਅ, ਕਿਸਾਨ ਜੀ ਕੀ ਲੋੜ ਆ, ਮੈਂ ਤੁਹਾਡੇ ਲਈ ਆਪ ਆਉਣ ਨੂੰ ਤਿਆਰ ਆ। ਪਰ ਅੱਜ ਦੇ ਸਮੇਂ ਮੁੱਖ ਮੰਤਰੀ ਡੰਡੇ ਨਾਲ ਕੁੱਟਦਾ ਵੀ ਹੈ, ਰੋਣ ਵੀ ਨਹੀਂ ਦਿੰਦਾ ਹੈਗਾ।